ਕੋਈ 1% ਲਾਂਭਾ ਨਹੀਂ ਹੈਗਾ ਵੀ ਕੋਈ ਬੰਦਾ ਲਾਂਭਾ ਨਹੀਂ ਦੇ ਸਕਦਾ ਇਹਦਾ।
ਘਰੋਂ ਜਦੋਂ ਆਪਦਾ ਹਾਂ, ਆਪਣੇ ਘਰੇ ਮਾਤਾ ਵਰਗੇ ਬੁੜੀਆਂ ਹੀ ਚੋਂਦੀਆਂ ਹੁਣ?
ਹਾਂ, ਬੁੜੀਆਂ ਵੀ ਚੋਂਦੀਆਂ ਜੀ, ਬੰਦਾ ਵੀ ਚੋਲੇ, ਕੋਈ ਮਰਜ਼ੀ ਚੋਲੇ।
ਕੋਈ ਮਰਜ਼ੀ ਚੋਲੇ।
ਹਾਂਜੀ।
ਠੀਕ ਆ, ਠੀਕ ਆ, ਇਹ ਤਾਂ ਹੋਈ ਨਾ ਗੱਲ ਬਾਈ।
ਮੈਂ ਕਹਿੰਦਾ ਦੋ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਅਮਨਿੰਦਰ ਦੇ ਘਰੋਂ ਬਣਾ ਰਹੇ ਆ। ਪਿੰਡ ਆ ਗਿਆ ਬਹਿਮਣ ਜੱਸਾ। ਅਮਨਿੰਦਰ ਬਾਈ ਦਾ ਨਾਂ ਪਿੰਡ 'ਚ ਬਾਈ ਨੂੰ ਕੈਪਟਨ ਦੇ ਨਾਂ ਤੇ ਜਾਣਦੇ ਆ। ਘਰ ਦੀ ਪਾਲੀ ਦੋਸਤੋ ਬਾਈ ਨੇ ਇੱਕ ਆਹ ਝੋਟੀ ਸੇਲ ਕਰਨੀ ਆ। ਦੂਜਾ ਬਾਈ ਕਹਿੰਦਾ ਇਹ ਸੂਆ ਸੂਈ ਆ, ਜੰਪਲ ਆਪਣੇ ਘਰ ਦੀ ਆ। ਬਾਕੀ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ, ਕੀ ਬਾਈ ਇਹਦਾ ਮੁੱਲ ਕਰਦਾ, ਕੀ ਡਿਟੇਲ ਆ, ਕਿੰਨਾ ਇਹਨਾਂ ਕੋਲੇ ਦੁੱਧ ਦਿੱਤਾ। ਅੱਜ ਦੋਸਤੋ ਇਹ ਕਿੰਨੇ ਕੁ ਦਿਨਾਂ ਦੀ ਸੂਈ ਆ, ਇੱਕ ਵਾਰ ਤੁਸੀਂ ਵੀਡੀਓ ਦੀ ਤਰੀਕ ਨੋਟ ਕਰ ਲਓ, 4 ਦਸੰਬਰ 2025 ਵੀਰੇ, 4 ਤਰੀਕ 12ਵਾਂ ਮਹੀਨਾ 2025 ਦੀ ਵੀਡੀਓ ਆ। ਆਜੋ ਆਪਾਂ ਮਾਲਕ ਤੋਂ ਲੈਣੇ ਜਾਣਕਾਰੀ ਸਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਆ ਗਿਆ ਆਪਣਾ ਬਹਿਮਣ ਜੱਸਾ, ਪਿੱਛੇ ਨੂੰ ਹੋ ਜਾ। ਪਿੰਡ ਬਾਈ ਜੀ ਆਪਣਾ ਆ ਗਿਆ ਬਹਿਮਣ ਜੱਸਾ।
ਹਾਂਜੀ।
ਜ਼ਿਲ੍ਹੇ ਬਠਿੰਡੇ 'ਚ, ਤਲਵੰਡੀ ਸਾਬੋ ਤੋਂ ਰਹਿ ਗਿਆ।
ਤਲਵੰਡੀ ਸਾਬੋ ਤੋਂ 8 ਕਿਲੋਮੀਟਰ ਆ ਬਾਈ।
ਤਲਵੰਡੀ ਸਾਬੋ ਤੋਂ 8 ਕਿਲੋਮੀਟਰ, ਜਮਾ ਘਰੇਲੂ ਕੰਮ ਆ।
ਹਾਂਜੀ ਹਾਂਜੀ, ਬਿਲਕੁਲ ਆਪਦੀ ਘਰ ਦੀ ਪਾਲੀ ਹੋਈ ਆਪਣੀ।
ਠੀਕ ਆ ਬਾਈ, ਕਿਹੜੇ ਸੀਮਨ ਦੀ ਕਹਿੰਦੇ ਸੀ ਤੁਸੀਂ ਇਹ?
ਵੇਰਕਾ ਦੇ ਸੀਮਨ ਦੀ ਆ ਬਾਈ।
ਵੇਰਕਾ ਦੇ ਸੀਮਨ ਦੀ ਆ। ਬੱਚਾ ਇਹਦੇ ਪਿੱਛੇ ਮੇਲ ਕਾਫ ਆ?
ਮੇਲ ਆ ਜੀ। ਹਾਂ,
ਠੀਕ ਆ, ਕੱਟੇ ਨੂੰ ਦੋਸਤੋ ਇਹਨੇ ਜਨਮ ਦਿੱਤਾ। ਅੱਜ ਬਾਈ ਕਿੰਨੇ ਦਿਨਾਂ ਦੀ ਸੂਈ ਆ?
ਚੌਥਾ ਦਿਨ ਆ ਜੀ ਸੂਈ ਨੂੰ ਅੱਜ ਜੀ।
ਅੱਜ ਸਹੀ ਚੌਥਾ ਦਿਨ ਆ ਦੋਸਤੋ। ਉੱਚੇ ਵਧੀਆ ਖੁੱਲੇ ਡੁੱਲੇ ਸਰੀਰ ਦੀ, ਚੰਗੇ ਕੱਦ ਕਾਠ ਦੀ ਝੋਟੀ ਆ। ਅਮਨਿੰਦਰ ਬਾਈ, ਪਹਿਲੇ ਸੂਏ ਕਿੰਨਾ ਕੁ ਦੁੱਧ ਚੋਇਆ ਤੁਸੀਂ ਜਿਹੜਾ?
13-14 ਲੀਟਰ ਚੋਇਆ ਬਾਈ।
ਜਮਾ ਖੁੱਲਾ ਚੋਂਦੇ ਰਹੇ?
ਪੂਰਾ ਖੁੱਲਾ ਜੀ।
ਠੀਕ ਆ, 13-14 ਕਿਲੋ ਬਾਈ ਕਹਿੰਦਾ ਆਪਾਂ ਇਹਦਾ ਪਹਿਲੇ ਸੂਏ ਦੁੱਧ ਚੋਂਦੇ ਰਹੇ ਆ। ਬਾਕੀ ਦੋਸਤੋ ਖੋਲ ਕੇ ਤੁਹਾਨੂੰ ਮੈਂ ਤੋਰ ਕੇ ਦਿਖਾ ਦਿੰਨਾ। ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ, ਕੋਲੇ ਆਇਓ, ਚਵਾਈ ਕਰਕੇ ਪਾਸ ਕਰਕੇ ਤੁਸੀਂ ਬਾਈ ਨਾਲ ਸੌਦਾ ਕਰ ਸਕਦੇ ਹੋ। ਲੈ ਕਰਮ ਵਾਲੀ ਦੀ ਤੁਸੀਂ ਬਣਤਰ ਚੈੱਕ ਕਰੋ, ਪੂਰੇ ਵਧੀਆ ਸਰੀਰਕ ਢਾਂਚੇ 'ਚ ਬਹੁਤ ਵਧੀਆ ਦੋਸਤੋ ਝੋਟੀ ਦਾ ਸਰੀਰ ਸਰੂਰ ਆ ਦੇਖੋ, ਚੰਗੀ ਜੰਮੀ ਪਲੀ। ਆਮ ਘਰੇ ਦੋਸਤੋ ਪਿੰਡ ਬਹਿਮਣ ਜੱਸਾ ਤਲਵੰਡੀ ਸਾਬੋ ਤੋਂ ਦੋਸਤੋ ਰਹਿ ਗਿਆ 7-8 ਕਿਲੋਮੀਟਰ ਦੀ ਦੂਰੀ ਤੇ। ਲੈ ਕਰੋ ਵੀਰੇ ਚੈੱਕ, ਆਮ ਜੇ ਘਰੋਂ ਚੰਗੀ ਮੱਝ ਆ ਦੋਸਤੋ। ਦੁੱਧ ਕਿੰਨਾ ਕੁ ਪਾਜੂ ਮਨਿੰਦਰ ਐਤਕੀ ਤੇਰੇ ਹਿਸਾਬ ਨਾਲ?
ਦੇਊਗੀ ਵੀਰੇ, 16 ਲੀਟਰ ਦੇਊ ਜੀ ਹੱਸ ਕੇ ਜੀ।
15-16 ਪਾਜੂਗੀ ਵੀਰੇ?
ਹਾਂਜੀ, ਆਰਾਮਦਾਰੀ।
ਇੱਕ ਗੇੜਾ ਹੋਰ ਦਵਾਲਾ ਮੇਰਾ ਵੀਰ, ਉਧਰ ਹੀ ਘੁਮਾਲਾ, ਦਿਖਾ ਦਾਂ ਮੈਂ ਭਰਾਵਾਂ ਨੂੰ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਹੈ ਨਾ, ਇੱਕ ਵਾਰੀ ਕੋਲੇ ਆਇਓ। ਵੀਡੀਓ 'ਚ ਤੁਹਾਨੂੰ ਹਜੇ ਛੋਟੀ ਲੱਗ ਸਕਦੀ ਆ, ਕੋਲੇ ਆ ਕੇ ਨਾ ਦੋਸਤੋ ਬਹੁਤ ਵੱਡੇ ਕੱਦ 'ਚ ਤੇ ਚੰਗੇ ਵਜਨ ਸਰੀਰ ਦੀ ਝੋਟੀ ਆ ਗਈ ਬਾਈ। ਆਹ ਦੇਖੋ। ਬਾਕੀ ਜਿਹੜਾ ਮੁੱਲ ਆ, ਕੀ ਬਾਈ ਦੀ ਡਿਮਾਂਡ ਆ ਹਨਾ, ਕੀ ਭਾਅ ਕਰਦੇ ਆ, ਉਹ ਵੀਡੀਓ ਦੇ ਵਿੱਚ ਹੀ ਆਪਾਂ ਕਰਵਾ ਲੈਨੇ ਆ। ਲਿਆ ਬਾਈ ਬੰਨ ਲਾ ਫਿਰ।
ਆ ਜਾ।
ਆਮ ਘਰੋਂ ਦੋਸਤੋ ਜਦੋਂ ਚੰਗਾ ਪਸ਼ੂ ਨਿਕਲੇ ਨਾ ਤੇ ਕਿਸੇ ਚੰਗੇ ਜ਼ਿਮੀਂਦਾਰ ਕੋਲੇ ਜਾਵੇ ਤਾਂ ਫਿਰ ਉਹ ਪਸ਼ੂ ਚੰਗਾ ਹੀ ਦੁੱਧ ਪਾਉਂਦਾ। ਵੇਰਕਾ ਦੇ ਸੀਮਨ ਦੀ ਆ, ਵੇਰਕਾ ਦੀਆਂ ਝੋਟੀਆਂ ਬਹੁਤ ਚੰਗੀਆਂ ਨਿਕਲੀਆਂ, ਵਿੱਚ ਵਿੱਚ ਭਰਾਵਾਂ ਕੋਲੇ ਆਏ ਆ ਇਹ ਪਸ਼ੂ। ਆ ਲੈ ਕਰੋ ਚੈੱਕ।
ਅਮਨਿੰਦਰ ਬਾਈ, ਫਿਰ ਕੀ ਮੁੱਲ ਕਰਦੇ ਹੋ ਜੀ ਇਹਦਾ?
ਇਹਦਾ ਮੁੱਲ ਬਾਈ 1,75,000 ਹੈ ਜੀ।
1,75,000?
ਹਾਂਜੀ।
ਠੀਕ ਆ ਵੀਰੇ, 1,75 ਦੋਸਤੋ ਵੀਰ ਨੇ ਡਿਮਾਂਡ ਰੱਖੀ ਆ। ਸੋ ਕਿਸੇ ਵੀ ਭਰਾ ਨੂੰ ਪਸੰਦ ਆਊ।
ਪੂਰੀ ਠੰਡੀ ਸੀਲ ਆ ਬਾਈ। ਕੋਈ ਲਾਂਭੇ ਵਾਲੀ ਗੱਲ ਨਹੀਂ, ਬੰਦਾ ਇੱਕ ਡੰਗ ਚੋਲੇ, ਦੋ ਡੰਗ ਚੋਲੇ, ਚਾਰ ਡੰਗ ਚੋ ਕੇ ਲੈ ਜੇ।
ਠੀਕ ਆ ਬਾਈ।
ਘਰੇ ਰੱਖਣ ਵਾਲਾ ਬੰਦਾ।
ਹਾਂ,
ਕੋਈ 1% ਲਾਂਭਾ ਨਹੀਂ ਹੈਗਾ ਵੀ ਕੋਈ ਬੰਦਾ ਲਾਂਭਾ ਨਹੀਂ ਦੇ ਸਕਦਾ ਇਹਦਾ।
ਹਾਂ, ਆਪਣੇ ਘਰੇ ਮਾਤਾ ਵਰਗੇ ਬੁੜੀਆਂ ਚੋਂਦੀਆਂ?
ਹਾਂ, ਬੁੜੀਆਂ ਵੀ ਚੋਂਦੀਆਂ ਜੀ, ਬੰਦਾ ਵੀ ਚੋਲੇ, ਕੋਈ ਮਰਜ਼ੀ ਚੋਲੇ।
ਕੋਈ ਮਰਜ਼ੀ ਚੋਲੇ।
ਹਾਂਜੀ।
ਠੀਕ ਆ, ਠੀਕ ਆ, ਇਹ ਤਾਂ ਹੋਈ ਨਾ ਗੱਲ ਬਾਈ।
ਮੈਂ ਕਹਿੰਦਾ ਦੋ ਡੰਗ ਚੋਲੇ ਬੰਦਾ, ਤਿੰਨ ਡੰਗ ਚੋ ਕੇ ਲੈ ਜਾ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ।
ਠੀਕ ਆ ਜੀ, ਠੀਕ ਆ। ਅੱਜ ਚੌਥਾ ਦਿਨ ਆ, ਹਨਾ?
ਹਾਂਜੀ, ਚੌਥਾ
ਹੁਣ ਫਿਰ ਬਾਈ ਬੋਲਾ ਹੁਣ ਮੌਕੇ ਤੇ ਕਿੰਨਾ ਕੁ ਹਾਜ਼ਰ?
ਹੁਣ 11-12 ਲੀਟਰ ਬੋਲਾ ਹੈਗਾ ਬਈ।
ਅੱਛਾ।
ਹਾਂਜੀ।
ਠੀਕ ਆ, ਫਿਰ ਤਾਂ ਝੋਟੀ ਵਧੀਆ ਖੁੱਲਾ ਦੁੱਧ ਦਊਗੀ।
ਹਾਂਜੀ।
ਬਾਕੀ ਕੱਦ ਕੁੱਦ ਵਜਨ ਦੀ ਬਹੁਤ ਚੰਗੀ ਆ ਗਈ।
ਪੂਰੀ ਸੇਵਾ ਕਰੀ ਹੈ ਜੀ, ਪੂਰੇ ਵਜਨ ਹੈ ਜੀ, ਪੂਰੀ ਹਾਈਟ ਪੂਰੀ ਹੈਗੀ।
ਠੀਕ ਆ ਬਾਈ, ਠੀਕ ਆ। ਆਹ ਦੇਖੋ। ਬਾਕੀ ਕਿਸੇ ਵੀ ਭਰਾ ਨੂੰ ਪਸੰਦ ਆਊ ਦੋਸਤੋ, ਕੋਲੇ ਆ ਜਾਓ, ਤਸੱਲੀ ਜਿਵੇਂ ਮਰਜ਼ੀ ਤੁਸੀਂ ਆਪਦੀ ਕਰਕੇ ਬਾਈ ਨਾਲ ਕਰ ਸਕਦੇ ਹੋ ਸੌਦਾ।
ਕੋਈ ਖੋਟ ਮੱਠ ਨਹੀਂ ਹੈਗਾ ਬਈ, ਜਿੰਨੇ ਮਰਜ਼ੀ ਤਸੱਲੀ ਕਰਕੇ ਬੰਦਾ ਲਿਜਾ ਸਕਦਾ, ਜਿਹੜਾ ਵੀ ਮਰਜ਼ੀ ਬੰਦਾ ਕੋਈ ਵੀ 2 ਦਿਨ ਚੋਲੇ, 4 ਦਿਨ ਚੋਲੇ ਜਾਏ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ।
ਠੀਕ ਆ ਬਾਈ, ਠੀਕ ਆ, ਬਿਲਕੁਲ ਹੱਕ ਬਣਦਾ ਯਾਰ, ਹਨਾ। ਇਹਦੂੰ ਉੱਤੇ ਸਹਿਤੀ ਦੋਸਤੋ ਬੰਦਾ ਦੇ ਨਹੀਂ ਸਕਦਾ। ਆਮ ਘਰੇ ਆ, ਬਾਈ ਕਹਿੰਦਾ ਯਾਰ ਆਪਣੇ ਘਰੇ ਦੋ ਡੰਗ, ਚਾਰ ਡੰਗ ਚੋਲੇ, ਇੰਨੀ ਠੰਡੀ ਸਾਊ ਸੀਲ ਆ, ਬੰਦਾ ਬੁੜੀ ਜਿਵੇਂ ਮਰਜ਼ੀ ਚੋਈ ਜਾਏ, ਇਹਦੂੰ ਉੱਤੇ ਕੋਈ ਸਹਿਤੀ ਨਹੀਂ ਹੁੰਦੀ। ਆਮ ਘਰੋਂ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ ਤੇ ਘਰੇਲੂ ਜੇ ਘਰ ਚੋਂ ਵੀਡੀਓ ਸੀ ਦੋਸਤੋ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।